Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਖਬਰ ਲੈ ਕੇ ਆਏ ਹਾਂ ਵੱਖਰੇ ਕਿਸਮ ਦੀ punjab ਅਤੇ ਹਰਿਆਣਾ ਹਾਈ ਕੋਰਟ ਤੋਂ। ਆਮ ਤੌਰ ਤੇ ਤਾਂ ਹਾਈ ਕੋਰਟ ਦੇ ਆਦੇਸ਼ ਆਉਂਦੇ ਹੈ ਜਿਸ ਰਾਹੀਂ ਕਾਨੂੰਨ ਲਾਗੂ ਕੀਤਾ ਜਾਂਦਾ ਹੈ, ਲਾਅਲੈਸਨੈਸ ਨੂੰ ਖਤਮ ਕੀਤਾ ਜਾਂਦਾ ਹੈ, ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਪਰ ਅੱਜ ਕੀ ਹੋਇਆ, ਹਾਈ ਕੋਰਟ ਦੇ ਵਿੱਚ ਹੀ ਲਾਅਲੈਸਨੈਸ ਵਾਪਰ ਗਈ, ਗੈਰ ਕਾਨੂੰਨੀ ਜਿਹਾ ਕੰਮ ਹੋ ਗਿਆ। ਆਹ ਕੁਛ ਤੁਸੀਂ ਵੀਡੀਓਜ਼ ਪਹਿਲਾਂ ਵੇਖੋ। ਇਹ ਹੈਗੀ ਹੈ ਲੜਾਈ ਝਗੜਾ ਜਿਹੜਾ ਹੋਇਆ। ਇੱਕ ਲੇਡੀ advocate ਰਵਨੀਤ ਕੌਰ ਤੇ ਉਹਨਾਂ ਦੇ ਕਾਉਂਸਲ advocate ਸਿਮਰਨਜੀਤ ਸਿੰਘ ਬਲਾਸੀ, ਉਹ ਕਿਸ ਤਰ੍ਹਾਂ ਵਕੀਲਾਂ ਨਾਲ ਉਲਝ ਰਹੇ ਨੇ, ਅੱਗੇ ਚੱਲ ਕੇ ਤੁਹਾਨੂੰ ਸਾਰੀ ਇਸ ਖਬਰ ਦੇ ਵਿਸਤਾਰ ਦਿਆਂਗੇ। ਪਹਿਲਾਂ ਤੁਸੀਂ ਆਹ ਵੀਡੀਓ ਕਲਿੱਪਸ ਦੇਖੋ। ਹੋਇਆ ਇਸ ਤਰ੍ਹਾਂ ਕਿ ਚੀਫ ਜਸਟਿਸ ਦੀ ਅਦਾਲਤ ਲੱਗੀ ਹੋਈ ਸੀ, ਮੈਡਮ advocate ਰਵਨੀਤ ਕੌਰ ਉੱਥੇ ਜਾ ਕੇ ਸਪੈਸ਼ਲ ਮੈਂਸ਼ਨਿੰਗ ਕਰਦੇ ਆ। ਸਪੈਸ਼ਲ ਮੈਂਸ਼ਨਿੰਗ ਹੁੰਦਾ ਉਸ ਕਿਸਮ ਦਾ ਇੱਕ ਮੈਥਡ ਕਿ ਭਾਵੇਂ ਤੁਹਾਡੀ ਪਟੀਸ਼ਨ ਲੱਗੀ ਨਾ ਹੋਵੇ ਕਰਮਵਾਰ, ਤੁਸੀਂ ਜਾ ਕੇ ਚੀਫ ਜਸਟਿਸ ਅੱਗੇ ਰਿਕੁਐਸਟ ਕਰ ਸਕਦੇ ਹੋ ਕਿ ਆਹ ਵਿਸ਼ੇਸ਼ ਕਾਰਨਾਂ ਕਰਕੇ ਮੇਰੀ ਪਟੀਸ਼ਨ ਜਲਦੀ ਬਲਕਿ ਅੱਜ ਹੀ ਸੁਣੀ ਜਾਏ। ਸੋ ਇੱਕ ਪਟੀਸ਼ਨ ਲੱਗੀ ਹੋਈ ਸੀ ਜਿਸ ਦੇ ਵਿੱਚ ਚੀਫ ਜਸਟਿਸ ਨੇ ਕਿਹਾ ਕਿ ਰਵਨੀਤ ਕੌਰ ਜੀ, ਤੁਸੀਂ ਦੁਪਹਿਰ ਬਾਅਦ ਆਇਓ। ਜਦੋਂ ਦੁਪਹਿਰ ਬਾਅਦ ਆਉਂਦੇ ਆ ਤਾਂ ਉਹ ਕਹਿੰਦੇ ਆ, ਸ਼ਿਕਾਇਤ ਕਰਦੇ ਆ ਚੀਫ ਜਸਟਿਸ ਨੂੰ ਕਿ ਮੇਰਾ ਬੈਗ ਅਤੇ ਲੈਪਟਾਪ ਕੰਪਿਊਟਰ ਜ਼ਬਤ ਕਰ ਲਿਆ ਬਾਰ ਐਸੋਸੀਏਸ਼ਨ ਦੇ ਆਨਰੇਰੀ ਸੈਕਟਰੀ ਗਗਨਦੀਪ ਸਿੰਘ ਜੰਮੂ ਨੇ। ਜੱਜ ਸਾਹਿਬ ਨੇ ਕਿਹਾ, ਬਈ ਇਹ ਕੀ ਹੋ ਰਿਹਾ, ਵਾਪਸ ਦਵਾਓ, ਕਿਉਂ ਜ਼ਬਤ ਕੀਤਾ ਗਿਆ? ਖੈਰ, ਇੰਨੇ 'ਚ ਹੀ ਬਾਰ ਐਸੋਸੀਏਸ਼ਨ ਦੀ ਸਾਰੀ ਐਗਜ਼ੈਕਟਿਵ ਕਮੇਟੀ ਅਤੇ ਹੋਰ ਵਕੀਲ ਸਾਹਿਬਾਨ ਕਰੀਬ ਦੋ ਸੌ ਦੇ ਕਰੀਬ ਪਹੁੰਚ ਗਏ ਚੀਫ ਜਸਟਿਸ ਦੀ ਅਦਾਲਤ ਦੇ ਵਿੱਚ। ਜਿੰਨੇ ਸਮਾ ਸਕਦੇ ਸੀ ਅੰਦਰ ਸਮਾਏ, ਬਾਕੀ ਬਾਹਰ ਖੜੇ ਹੋ ਗਏ।
ਤਾਂ ਉਹਨਾਂ ਨੇ ਕਿਹਾ ਜੀ ਇਹੋ ਜਿਹੀ ਤਾਂ ਗੱਲ ਹੀ ਕੋਈ ਨਹੀਂ, ਅਸੀਂ ਰਵਨੀਤ ਕੌਰ ਦਾ ਨਾ ਤਾਂ ਬੈਗ ਜ਼ਬਤ ਕੀਤਾ ਨਾ ਲੈਪਟਾਪ, ਪਰ ਉਹ ਦੋਸ਼ ਲਾਉਂਦੀ ਰਹੀ। ਫਿਰ ਜਦੋਂ ਗੱਲ ਆਈ ਕਿ ਉਹਨਾਂ ਦੀ ਜਿਹੜੀ ਪਟੀਸ਼ਨ ਪੈਂਡਿੰਗ ਹੈ ਸੁਣਵਾਈ ਬਾਰੇ, ਤਾਂ ਚੀਫ ਜਸਟਿਸ ਵਾਲੇ ਬੈਂਚ ਨੇ ਕਿਹਾ ਕਿ ਕੱਲ੍ਹ ਨੂੰ ਤੁਹਾਡੀ ਪਟੀਸ਼ਨ ਟੇਕ ਅਪ ਕਰਾਂਗੇ। ਦਰਅਸਲ ਸਾਨੂੰ ਦੱਸਿਆ ਗਿਆ ਸੈਕਟਰੀ ਵੱਲੋਂ ਕਿ ਮੈਡਮ ਰਵਨੀਤ ਕੌਰ ਨੇ ਕਾਫੀ ਸਾਰੀਆਂ ਪਟੀਸ਼ਨਸ ਤੇ ਸ਼ਿਕਾਇਤਾਂ ਕੀਤੀਆਂ ਹੋਈਆਂ ਨੇ। ਉਹਨਾਂ ਦੇ ਮੁਤਾਬਕ ਤਕਰੀਬਨ ਅੱਸੀ, ਟੂ ਬੀ ਐਗਜ਼ੈਕਟ ਉਣਾਨਵੇਂ, ਵੱਖ-ਵੱਖ ਮਹਿਕਮਿਆਂ 'ਚ ਉਹਨਾਂ ਦਾ ਇੱਕ ਸੁਣਨ 'ਚ ਜੋ ਆਇਆ ਪਰਿਵਾਰਕ ਵਿਵਾਦ ਚੱਲ ਰਿਹਾ, ਡਿਸਪਿਊਟ ਚੱਲ ਰਿਹਾ। ਤਾਂ ਉਹਨਾਂ ਨੇ ਕਿਤੇ ਪਹਿਲਾਂ ਇੱਕ ਚੈਨਲ ਤੇ ਇੰਟਰਵਿਊ ਵੀ ਦਿੱਤੀ ਸੀ। ਹੁਣ ਜਿਹੜੀ ਪਟੀਸ਼ਨ ਦੀ ਗੱਲ ਹੋ ਰਹੀ ਆ, ਇਹਦੇ ਵਿੱਚ F I R number ਉਣਤਾਲੀ police station cantonment Amritsar, ਇਹਦੇ ਸੰਬੰਧ ਦੇ ਵਿੱਚ ਇਹ ਮਾਮਲਾ ਉਹਨਾਂ ਨੇ ਕਿਹਾ ਬਈ ਇਹ ਇਕੱਤੀ ਦਸ ਪੱਚੀ ਤਰੀਕ ਪਾਈ ਗਈ ਹੈ, ਇਹਨੂੰ ਅੱਗੇ ਕਰ ਦਿਓ, ਪ੍ਰੀਪੋਨ ਕਰ ਦਿਓ। ਇਸ ਤੋਂ ਪਹਿਲਾਂ ਕਿ ਉਹ ਪ੍ਰੀਪੋਨ ਹੁੰਦੀ, ਇਹ ਜਿਹੜੀ ਉਹਨਾਂ ਦੀ ਬੇਨਤੀ ਸੀ ਉਹ ਇੱਕ ਬੈਂਚ ਨੇ ਰਿਜੈਕਟ ਕਰ ਦਿੱਤੀ ਸੀ। ਪਰ ਮੈਡਮ ਰਵਨੀਤ ਕੌਰ ਨੇ ਹਾਈ ਕੋਰਟ ਨੂੰ ਕਿਹਾ ਕਿ ਜੇ ਤੁਸੀਂ ਮੇਰੀ ਇਸ ਪਟੀਸ਼ਨ ਨੂੰ ਅੱਗੇ ਨਹੀਂ ਕਰਦੇ ਤਾਂ ਮੈਂ ਸੁਪਰੀਮ ਕੋਰਟ ਦੇ ਵਿੱਚ ਐਸ ਐਲ ਪੀ ਪਾਉਂਗੀ, ਸਪੈਸ਼ਲ ਲੀਵ ਪਟੀਸ਼ਨ, ਜਿਹਦੇ ਵਿੱਚ ਮੈਂ ਤਿੰਨ ਜੱਜਾਂ ਦੇ ਨਾਮ ਲਿਖੂੰਗੀ, ਉਹਨਾਂ ਨੂੰ ਬਾਈ ਨੇਮ ਪਾਰਟੀ ਬਣਾਉਂਗੀ। ਦੋ ਜੱਜ ਹਾਈ ਕੋਰਟ ਦੇ, ਇੱਕ ਐਡੀਸ਼ਨਲ ਸੈਸ਼ਨ ਜੱਜ ਮੋਹਾਲੀ ਡਿਸਟ੍ਰਿਕਟ ਕੋਰਟ ਦਾ, ਕਿ ਇਹਨਾਂ ਨੇ ਮੈਨੂੰ ਇਨਸਾਫ ਨਹੀਂ ਦਿੱਤਾ, ਮੈਨੂੰ ਹਰੈਸਮੈਂਟ ਕੀਤੀ ਜਾ ਰਹੀ ਹੈ, ਬਦੀਨ ਕੀਤਾ ਜਾ ਰਿਹਾ ਹੈ ਕਿ ਲੰਮੀਆਂ ਤਰੀਕਾਂ ਪੈ ਰਹੀਆਂ ਨੇ। ਇੱਕ ਦੂਜਾ ਮਾਮਲਾ ਹਾਈ ਕੋਰਟ ਦੇ ਅੱਗੇ ਸੀ, ਉਹ ਸੀਗਾ ਜਸਟਿਸ ਗੁਰਵਿੰਦਰ ਸਿੰਘ ਗਿੱਲ ਅਤੇ ਜਸਟਿਸ ਦਪਿੰਦਰ ਸਿੰਘ ਨਲਵਾ ਦੇ ਅੱਗੇ। ਉਹਦੇ ਵਿੱਚ advocate ਰਵਨੀਤ ਕੌਰ ਨੇ ਕਿਹਾ ਕਿ ਜੀ ਜਿਹੜਾ ਬਾਰ ਐਸੋਸੀਏਸ਼ਨ ਦੀ ਐਗਜ਼ੈਕਟਿਵ ਨੇ ਗਿਆਰਾਂ ਨੌ ਪੱਚੀ ਨੂੰ ਫੈਸਲਾ ਕੀਤਾ ਹੈ ਮੇਰੀ ਡਿਸਮੈਂਬਰਮੈਂਟ ਜਾਰੀ ਰੱਖਣ ਦਾ, ਉਹ ਗਲਤ ਕੀਤਾ, ਉਹਨੂੰ ਰੱਦ ਕੀਤਾ ਜਾਏ, ਮੈਨੂੰ ਦੁਬਾਰਾ ਐਸੋਸੀਏਸ਼ਨ ਦੇ ਵਿੱਚ ਮੈਂਬਰ ਵਜੋਂ ਸ਼ਾਮਲ ਕੀਤਾ ਜਾਏ। ਤੇ ਫਿਰ ਉਹਨਾਂ ਨੇ ਅੱਗੇ ਕਿਹਾ ਕਿ ਜਿਹੜੇ ਐਸੋਸੀਏਸ਼ਨ ਵਾਲੇ ਸੀ ਉਹਨਾਂ ਨੇ ਆ ਕੇ ਜੱਜ ਸਾਹਿਬ ਨੂੰ ਦੱਸਿਆ ਕਿ ਜੀ ਅਸੀਂ ਤਾਂ ਕੋਈ ਨਵਾਂ ਫੈਸਲਾ ਲਿਆ ਹੀ ਨਹੀਂ। ਦਰਅਸਲ ਰਵਨੀਤ ਕੌਰ ਨੂੰ ਉੱਨੀ ਬਾਰਾਂ ਦੋ ਹਜ਼ਾਰ ਤੇਈ ਚ ਐਸੋਸੀਏਸ਼ਨ ਚੋਂ ਕੱਢ ਦਿੱਤਾ ਗਿਆ ਸੀ, ਡਿਸਮੈਂਬਰ ਕਰ ਦਿੱਤਾ ਗਿਆ ਸੀ ਉਸ ਵਕਤ ਦੀ ਐਗਜ਼ੈਕਟਿਵ ਕਮੇਟੀ ਨੇ, ਤੇ ਅਸੀਂ ਤਾਂ ਸਿਰਫ ਉਸੇ ਆਰਡਰ ਨੂੰ ਕੰਟੀਨਿਊ ਕੀਤਾ, ਉਹਨੂੰ ਲਗਾਤਾਰਤਾ 'ਚ ਰੱਖਿਆ।
ਤੇ ਫਿਰ ਜਿਹੜੇ ਦੋ ਜੱਜਸ, ਉਹਨਾਂ ਨੇ ਸਾਰੀ ਗੱਲਬਾਤ ਸੁਣਨ ਤੋਂ ਬਾਅਦ ਕਿਹਾ ਕਿ ਰਵਨੀਤ ਕੌਰ ਨੇ ਜਿਹੜਾ ਗਿਆਰਾਂ ਨੌ ਪੱਚੀ ਵਾਲਾ executive executive committee bar association ਦਾ ਫੈਸਲਾ, ਉਹਨੂੰ ਤਾਂ ਚੈਲੰਜ ਕੀਤਾ, ਅਸੇਲ ਕੀਤਾ, ਉਹਨੂੰ ਕਿਹਾ ਵੀ ਗਲਤ ਹੈ, ਪਰ ਜਿਹੜਾ ਤੇਈ ਵਾਲਾ ਆਦੇਸ਼ ਹੈ, ਉੱਨੀ ਬਾਰਾਂ ਤੇਈ ਵਾਲਾ, ਉਹਨੂੰ ਚੈਲੰਜ ਹੀ ਨਹੀਂ ਕੀਤਾ, ਉਹਨੂੰ ਸੈੱਟ ਅਸਾਈਡ ਕਰਨ ਲਈ ਕਿਹਾ ਹੀ ਨਹੀਂ, ਤੇ ਇਸ ਕਰਕੇ ਇਹ ਗੱਲ ਠੀਕ ਨਹੀਂ। ਅਗਲੀ ਗੱਲ ਉਹਨਾਂ ਨੇ ਕਿਹਾ ਕਿ ਐਸੋਸੀਏਸ਼ਨ ਨੂੰ ਇਕੱਠਿਆਂ ਨੂੰ ਪਾਰਟੀ ਬਣਾਉਣਾ ਚਾਹੀਦਾ ਸੀ। ਇਸ ਪਟੀਸ਼ਨ ਦੇ ਵਿੱਚ ਬਾਈ ਨੇਮ ਪ੍ਰਧਾਨ, ਸੈਕਟਰੀ ਤੇ ਹੋਰਾਂ ਨੂੰ ਬਾਈ ਨੇਮ ਪਾਰਟੀ ਬਣਾਇਆ ਗਿਆ, ਜਦੋਂ ਕਿ ਉਹਨਾਂ ਦਾ ਪਰਸਨਲ ਤਾਂ ਕੋਈ ਝਗੜਾ ਹੀ ਨਹੀਂ, ਪਰਸਨਲ ਤਾਂ ਕੋਈ ਗੱਲ ਨਹੀਂ ਕਿ ਪ੍ਰਧਾਨ ਦੀ ਜਾਂ ਸਕੱਤਰ ਦੀ ਜਾਂ ਕਿਸੇ ਹੋਰ ਦੀ। ਇਹ ਮਾਮਲਾ ਤਾਂ joint decision of the executive committee of the bar association ਹੈ। ਫਿਰ ਇਸ ਜੱਜ ਸਾਹਿਬ ਨੇ ਆਪਣੇ ਆਦੇਸ਼ ਲਿਖਿਆ, ਜਿਹੜੀਆਂ party, impleading of the parties, ਜਿਹੜੇ ਲੋਕ ਪਾਰਟੀ ਬਣਾਏ ਉਹ ਗਲਤ ਬਣਾਏ ਹੋਏ ਆ, ਤੇ ਇਸ ਕਰਕੇ ਇਸ ਪਟੀਸ਼ਨ ਨੂੰ ਰੱਦ ਕੀਤਾ ਜਾਂਦਾ। ਜਿਹੜੀ ਪਹਿਲੀ ਪਟੀਸ਼ਨ ਸੀ, ਉਹਦੇ ਵਿੱਚ ਰਵਨੀਤ ਕੌਰ ਨੇ ਕਮਿਸ਼ਨਰ police ਗੁਰਪ੍ਰੀਤ ਸਿੰਘ ਭੁੱਲਰ ਅੰਮ੍ਰਿਤਸਰ ਦੇ ਵਿਰੁੱਧ ਦੋਸ਼ ਲਾਏ ਸੀ, ਸੰਗੀਨ ਦੋਸ਼, ਤੇ ਨਾਲ ਨਾਲ ਉਹ ਫਿਰ ਪਟੀਸ਼ਨ ਦੇ ਵਿੱਚ ਉਹਨਾਂ ਨੇ ਦੋਸ਼ ਜੱਜਸ ਤੇ ਵੀ ਲਾਤੇ। ਤੇ ਫਿਰ ਹਾਈ ਕੋਰਟ ਨੂੰ ਦੱਸਿਆ ਗਿਆ, ਗੁਰਪ੍ਰੀਤ ਸਿੰਘ ਭੁੱਲਰ ਸੀਪੀ ਉਹ ਖੁਦ ਹਾਈ ਕੋਰਟ ਦੇ ਵਿੱਚ ਇਸ ਮੈਡਮ ਦੀ ਪਟੀਸ਼ਨ ਦੇ ਵਾਸਤੇ ਹਾਜ਼ਰ ਹੋਏ। ਹਾਈ ਕੋਰਟ ਨੇ ਉਹਨਾਂ ਨੂੰ ਬੁਲਾਇਆ ਤੇ ਉਹ ਹਾਜ਼ਰ ਹੋਏ ਸਤਾਈ ਸੱਤ ਪੱਚੀ ਨੂੰ। ਸਤਾਈ ਸੱਤ ਪੱਚੀ ਨੂੰ ਉਹਨਾਂ ਨੇ ਕਿਹਾ ਕਿ ਜਿਹੜਾ ਐਫ ਆਈ ਆਰ ਨੰਬਰ ਉਣਤਾਲੀ ਸੀਗੀ, ਉਹਦੀ ਅਸੀਂ ਜਾਂਚ ਕਰ ਲਈ ਹੈ। ਆਈਓ ਨੇ, ਇਨਵੈਸਟੀਗੇਟਿੰਗ ਆਫੀਸਰ ਨੇ ਉਹਦੇ ਵਿੱਚ ਕੋਈ ਸਹੀ ਗੱਲ ਪਾਈ ਨਹੀਂ ਤੇ ਅਸੀਂ ਉਹਨੂੰ ਰੱਦ ਕਰ ਰਹੇ ਹਾਂ। ਕੈਂਸਲੇਸ਼ਨ ਰਿਪੋਰਟ ਤਿਆਰ ਹੋ ਰਹੀ ਹੈ ਤੇ ਉਹ ਕੈਂਸਲ ਕਰਨ ਤੋਂ ਬਾਅਦ ਕੈਂਸਲੇਸ਼ਨ ਰਿਪੋਰਟ ਦੀ ਇੱਕ ਕਾਪੀ ਸ਼ਿਕਾਇਤਕਰਤਾ ਰਵਨੀਤ ਕੌਰ ਨੂੰ ਦਿੱਤੀ ਜਾਏਗੀ। ਇਸ ਤੇ ਉਹ ਮੁਤਮਿਨ ਹੋ ਗਈ, ਯਾਨੀ ਕਿ ਸੈਟੀਸਫਾਈ ਹੋ ਗਏ, ਠੀਕ ਹੈ ਜੀ, ਤੁਸੀਂ ਕੈਂਸਲ ਕਰੋ, ਮੈਨੂੰ ਉਹ ਕਾਪੀ ਦਿਓ ਤੇ ਫਿਰ ਦੇਖਾਂਗੇ ਅੱਗੇ। ਅੱਗੇ ਜੱਜ ਸਾਹਿਬ ਕਹਿੰਦੇ ਐ, ਇਹ ਜਿਹੜੀ ਪਟੀਸ਼ਨ ਸੀਗੀ ਜਿਹੜੀ ਪਹਿਲੇ ਵਾਲੀ ਹੈ, ਉਹਦੇ 'ਚ ਕਹਿੰਦੇ ਐ ਜੀ ਜਿਹੜਾ ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਹਾਈ ਕੋਰਟ ਦੇ ਜੱਜ ਮੈਨੂੰ ਹਰਾਸ ਕਰ ਰਹੇ ਆ, ਤੰਗ ਪਰੇਸ਼ਾਨ ਕਰ ਰਹੇ ਆ, ਮੇਰੇ ਗੇੜੇ ਮਰਵਾ ਰਹੇ ਆ, ਲੰਬੀਆਂ ਤਰੀਕਾਂ ਦੇ ਰਹੇ ਆ, ਉਹਦੇ ਵਿੱਚ ਫਿਰ ਸਾਰੀ ਵਿਆਖਿਆ ਦਿੱਤੀ ਹੋਈ ਆ। ਲਓ ਤੁਸੀਂ ਸੁਣੋ, ਕਹਿੰਦੇ ਜੀ ਕੋਆਰਡੀਨੇਟ ਬੈਂਚ ਨੇ ਇਸ ਬੀਬਾ ਦਾ ਮਾਮਲਾ ਉਨੱਤੀ ਪੰਜ ਨੂੰ ਟੇਕ ਅਪ ਕੀਤਾ, ਕਿਉਂਕਿ ਜਿਹੜੇ ਪਹਿਲੇ ਜੱਜਸ ਕੋਲ ਲੱਗਿਆ ਹੋਇਆ ਸੀ ਮਾਮਲਾ, ਉਹਨਾਂ ਨੇ ਕਿਹਾ ਅਸੀਂ ਰਿਕਿਊਜ਼ ਕਰਦੇ ਹਾਂ, ਅਸੀਂ ਇਹ ਪਟੀਸ਼ਨ ਸੁਣਨਾ ਨਹੀਂ ਚਾਹੁੰਦੇ ਰਵਨੀਤ ਕੌਰ ਦੀ। ਉਹਨਾਂ ਨੇ ਕੇਸ ਛੱਡ ਦਿੱਤਾ।
ਉਨੱਤੀ ਪੰਜ ਨੂੰ ਇਹ ਨਵੇਂ ਬੈਂਚ ਦੇ ਲੱਗਿਆ ਚੀਫ ਜਸਟਿਸ ਦੇ ਆਦੇਸ਼ ਨਾਲ। ਫਿਰ ਕਹਿੰਦੇ ਆ ਜੀ ਤਰੀਕ ਪੈ ਗਈ ਛੇ ਛੇ ਪੱਚੀ। ਹੁਣ ਛੇ ਛੇ ਪੱਚੀ ਨੂੰ ਹੋਇਆ ਕੀ ਕਿ ਕਾਜ਼ ਲਿਸਟ, ਯਾਨੀ ਕਿ ਕੇਸ ਜਿਹੜੇ ਲੱਗੇ ਹੋਏ ਹੁੰਦੇ ਆ ਤਰਤੀਬਵਾਰ, ਉਹਨੂੰ ਕਹਿੰਦੇ ਕਾਜ਼ ਲਿਸਟ। ਉਦਾਂ ਇੱਕ ਸੌ ਤੇ ਇਕਾਨਵੇਂ ਕੇਸ ਲੱਗੇ ਹੋਏ ਸੀ, ਰਵਨੀਤ ਕੌਰ ਦਾ ਕੇਸ ਟੇਕ ਅਪ ਨਹੀਂ ਹੋ ਸਕਿਆ, ਉਹਦੀ ਵਾਰੀ ਨਹੀਂ ਆਈ। ਫਿਰ ਕਹਿੰਦੇ ਤਰੀਕ ਪੈ ਗਈ ਜੀ ਅਠਾਰਾਂ ਛੇ, ਜਦੋਂ ਛੁੱਟੀਆਂ ਚੱਲਦੀਆਂ ਸੀ। ਅਠਾਰਾਂ ਛੇ ਤੋਂ ਬਾਅਦ ਜਿਹੜਾ ਹੈਗਾ ਚੌਦਾਂ ਸੱਤ ਪੈ ਗਈ, ਯਾਨੀ ਕਿ ਬਕਾਇਦਾ ਮਹੀਨੇ ਮਹੀਨੇ ਦੀ ਤਰੀਕ ਪੈ ਰਹੀ ਸੀ। ਇੰਨਾ ਕੁ ਟਾਈਮ ਤਾਂ ਹਾਈ ਕੋਰਟ ਦੇ ਵਿੱਚ ਲੱਗ ਹੀ ਜਾਂਦਾ, ਸਭ ਨੂੰ ਪਤਾ ਇਹਦੇ ਬਾਰੇ। ਖੈਰ ਚੌਦਾਂ ਸੱਤ ਤੋਂ ਬਾਅਦ ਜੱਜਸ ਨੇ ਮਾਮਲਾ ਐਡਜੋਰਨ ਕਰਤਾ ਇਕੱਤੀ ਦਸ ਪੱਚੀ ਲਈ। ਇਸ ਤੋਂ ਦੁਖੀ ਹੋ ਕੇ ਰਵਨੀਤ ਕੌਰ ਨੇ ਅੱਜ ਚੀਫ ਜਸਟਿਸ ਦੇ ਅੱਗੇ ਪੇਸ਼ ਹੋ ਕੇ ਸਪੈਸ਼ਲ ਮੈਂਸ਼ਨਿੰਗ ਕੀਤੀ ਕਿ ਜੀ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਜੱਜਸ ਵੱਲੋਂ ਤੇ ਮੇਰੀ ਸੁਣਵਾਈ ਕੇਸ ਦੀ ਹੋ ਨਹੀਂ ਰਹੀ। ਤੇ ਫਿਰ ਉਸ ਤੋਂ ਬਾਅਦ ਜਿਹੜੇ ਜੱਜਸ ਦੇ ਬਾਰੇ ਲਿਖਿਆ ਸੀ ਉਹ ਤੋਂ ਨਾਰਾਜ਼ ਹੋ ਕੇ ਜਿਹੜਾ ਪਹਿਲਾ ਬੈਂਚ ਸੀਗਾ ਉਹਨਾਂ ਨੇ ਕੰਟੈਂਪਟ ਆਫ ਕੋਰਟ ਨੋਟਿਸ ਜਾਰੀ ਕਰਤਾ ਇਸ ਵਕੀਲ ਮੈਡਮ ਨੂੰ ਵੀ ਤੂੰ ਜਿਸ ਤਰ੍ਹਾਂ ਸਕੈਂਡਲਸ ਐਲੀਗੇਸ਼ਨਸ ਲਾ ਰਹੀ ਹੈ ਕੋਰਟ ਦੇ ਉੱਤੇ, ਤੇਰੇ ਦੇ ਇਹਨਾਂ ਐਲੀਗੇਸ਼ਨ ਦੇ ਨਾਲ ਤਾਂ ਜਿਹੜਾ ਲੋਕਾਂ ਦਾ ਵਿਸ਼ਵਾਸ ਹੈ ਅਦਾਲਤਾਂ ਤੋਂ ਚੱਕਿਆ ਜਾਏਗਾ, ਤੇ ਕੋਈ ਸਬੂਤ ਤੇਰੇ ਕੋਲ ਹੈ ਨਹੀਂ ਕਿ ਜਾਣ ਬੁੱਝ ਕੇ ਤੇਰੇ ਨਾਲ ਕੁਝ ਗਲਤ ਕੀਤਾ ਜਾ ਰਿਹਾ, ਲੰਬੀ ਤਰੀਕ ਪਾਈ ਜਾ ਰਹੀ ਹੈ। ਬਾਕੀ ਦੇ ਕੇਸਿਸ ਨਾਲ ਕੰਪੇਅਰ ਕਰ ਲਓ, ਉਹਨਾਂ ਦੀ ਕਿੰਨੇ ਕਿੰਨੀ ਦੇਰ ਬਾਅਦ ਤਰੀਕ ਆ ਰਹੀ ਹੈ। ਸੋ ਇਹ ਸਾਰਾ ਕੁਝ ਸੁਣਦੇ ਹੋਏ ਇਹ ਮਾਮਲਾ ਅੱਜ ਤੁਰਿਆ। ਲੋ ਜਾਣ ਤੋਂ ਪਹਿਲਾਂ ਤੁਹਾਨੂੰ ਸਾਰੀਆਂ ਵੀਡੀਓ ਕਲਿੱਪਸ ਇੱਕ ਵਾਰੀ ਫੇਰ ਵਿਖਾ ਦਿੰਦੇ ਹਾਂ ਤੇ ਉਸ ਤੋਂ ਬਾਅਦ ਰਜਿੰਦਰ ਸਿੰਘ ਤੱਗੜ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।